ਬੜੀ ਵੱਡੀ ਤੇ ਬੜੀ ਦੇਰ ਤੋਂ ਇਹ ਮੰਗ ਹੀ ਕਿ ਫਿਰੋਜ਼ਪੁਰ ਜ਼ਿਲ੍ਹੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਡੇਰੇ ਬਿਆਸ ਨੂੰ ਰਾਧਾ ਸਵਾਮੀਆਂ ਦੇ ਸੇਵਾ ਕਰਨ ਲਈ, ਨਾਮ ਸਿਮਰਨ ਸੁਣਨ ਲਈ, ਕਰਨ ਲਈ ਜਾਂਦੀ ਆ। ਹਲਕੇ ਦੀਆਂ ਸੰਗਤਾਂ ਨੇ ਇਹ ਮੰਗ ਕੀਤੀ ਸੀ ਕਿ ਇੱਥੋਂ ਬੱਸ ਡੇਰੇ ਬਿਆਸ ਨੂੰ ਚਲਾਈ ਜਾਵੇ। ਪੰਜਾਬ ਸਰਕਾਰ ਉਹ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਗੱਲ ਸੁਣਦੀ ਵੀ ਆ ਤੇ ਹੱਲ ਕਰਦੀ ਵੀ ਆ। ਤੇ ਜਿਹੜੀ ਸੰਗਤ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਫ੍ਰੀ ਸਵਾਰੀ, ਜਿਹੜੀ ਬੀਬੀਆਂ ਦਾ ਸਫ਼ਰ ਆ, ਉਹਦੇ 'ਚ ਬੀਬੀਆਂ ਨਾਲੇ ਤੇ ਗੁਰੂ ਘਰ ਹੋ ਕੇ ਆਉਣ ਤੇ ਉਹ ਸਫ਼ਰ ਦਾ ਜਿਹੜਾ ਲਾਹਾ ਵੀ ਲੈ ਸਕਣ। ਆਉਣ ਵਾਲੇ ਸਮੇਂ 'ਚ ਫਾਜ਼ਿਲਕਾ ਤੋਂ ਆਪਾਂ ਡੇਰੇ ਬਿਆਸ ਨੂੰ ਵੀ ਬੱਸ ਚਲਾਵਾਂਗੇ, ਜਿਹਦੇ ਵਿੱਚ ਗੁਰੂ ਹਰਸਹਾਏ ਤੇ ਇਹ ਸਾਰਾ ਏਰੀਆ ਕਵਰ ਹੁੰਦਾ ਆ। ਇਹ ਵੀ ਬੱਸ ਜਿਹੜੀ ਆ, ਇਹ ਇੱਥੋਂ ਫਿਰੋਜ਼ਪੁਰ, ਹਲਕਾ ਜੀਰਾ, ਅਗਾਂਹ ਤਰਨਤਾਰਨ ਤੋਂ ਵਾਇਆ ਜੰਡਿਆਲਾ ਹੁੰਦੀ ਹੋਈ ਬਿਆਸ ਜਾਊ, ਤੇ ਜਿਹਦੇ ਵਿੱਚ ਸਾਡੀਆਂ ਭੈਣਾਂ ਭਰਾ ਜਿਹੜਾ ਮਰਜ਼ੀ ਜਿਹਨੇ ਡੇਰੇ ਬਿਆਸ ਨੂੰ ਜਾਣਾ ਤੇ ਉਹ ਸਫ਼ਰ ਜਿਹੜਾ ਉਹ ਸੁਖਾਲਾ ਹੋ ਜੂ। ਜਿਹੜਾ ਸਾਡਾ ਫਿਰੋਜ਼ਪੁਰ ਤੋਂ ਮਨੋਪਰੀ ਰੂਟ ਆ, ਜਿਹੜਾ ਭੌਵਾਲ ਪੁਲ ਰਾਹੀਂ ਪੱਟੀ ਨੂੰ ਜਾਂਦਾ, ਉਸ ਰੂਟ ਲਈ ਵੀ ਵਾਕਈ ਰੋਡ ਟੁੱਟੀ ਸੀ ਤੇ ਰੋਡ ਹੁਣ ਬਣ ਰਹੀ ਆ। ਉਹ ਰੋਡ ਬਣ ਜਾਣੀ ਆ, ਉੱਥੇ ਪਰਮਿਟ ਜਾਰੀ ਕਰਾਂਗੇ ਤਾਂ ਜੋ ਉਹ ਮੋਨੋਪੋਲੀ ਰੂਟ ਤੇ ਸਾਡੀਆਂ ਰੋਡਵੇਜ ਦੀਆਂ ਬੱਸਾਂ ਚੱਲਣ ਤੇ ਲੋਕਾਂ ਨੂੰ ਇਸ ਸਹੂਲਤ ਦਾ ਜਿਹੜਾ ਉਹ ਫਾਇਦਾ ਮਿਲੇ। ਇਹ ਪਹਿਲੀ ਸਰਕਾਰ ਆ ਜਿਨੇ ਜੋ ਲੋਕਾਂ ਕਿਹਾ, ਲੋਕਾਂ ਅਨੁਸਾਰ ਹੀ ਬਜਟ ਬਣਿਆ। ਤੇ ਤਗੜੇ ਹੋਵੋ, ਆਪਾਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ, ਨਰੋਆ ਪੰਜਾਬ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।